ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਵਿਸ਼ਵ ਭਰ ਵਿੱਚ ਵੱਡੀ ਤਾਦਾਦ ਵਿੱਚ ਫੈਲ ਰਹੇ ਅੰਧ ਵਿਸ਼ਵਾਸ ਦੀ ਰੋਕਥਾਮ ਲਈ ਲਗਾਇਆ ਗਿਆ ਗੁਰਬਾਣੀ ਦਾ ਲੰਗਰ ਅਤੇ ਵੰਡੀਆਂ ਗਈਆਂ ਲੋਕਾਂ ਨੂੰ ਗੁਰਬਾਣੀ ਦੀਆਂ ਸੈਂਚੀਆਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮਰਾੜ ਕਲਾਂ ਦੇ ਗੁਰਦੁਆਰਾ ਸਾਹਿਬ ਵਿਖੇ ਵਿਸ਼ਵ ਭਰ ਵਿੱਚ ਵੱਧ ਰਹੇ ਅੰਧ ਵਿਸ਼ਵਾਸ ਨੂੰ ਧਿਆਨ ਵਿੱਚ ਰੱਖਦਿਆਂ ਗੁਰਸਿੱਖ ਪ੍ਰਚਾਰਕਾਂ ਵੱਲੋਂ ਲਗਾਇਆ ਗਿਆ ਗੁਰਬਾਣੀ ਦਾ ਲੰਗਰ ਅਤੇ ਗੁਰਬਾਣੀ ਦੀਆਂ ਮੁਫਤ ਸੈਂਚੀਆਂ ਵੰਡਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਸੇਵਾਦਾਰ ਮਨਪ੍ਰੀਤ ਸਿੰਘ ਪਿੰਡ ਲੁਬਾਣਿਆਂ ਵਾਲੀ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਸਾਡੇ ਵੱਲੋਂ ਪਿੰਡ-ਪਿੰਡ ਅਤੇ ਘਰ-ਘਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਸੈਂਚੀਆਂ ਮੁਫਤ ਵੰਡ ਕੇ ਗੁਰਬਾਣੀ ਦਾ ਲੰਗਰ ਲਗਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਪਿੰਡ ਮਰਾੜ ਕਲਾਂ ਦੇ 50 ਪਰਿਵਾਰਾਂ ਵਿੱਚ ਸੈਂਚੀਆਂ ਵੰਡੀਆਂ ਗਈਆਂ ਅਤੇ ਸਾਡੇ ਵੱਲੋਂ ਲਗਭਗ 3 ਲੱਖ ਲੋਕਾਂ ਨੂੰ ਗੁਰਬਾਣੀ ਨਾਲ ਜੋੜਿਆ ਜਾ ਚੁੱਕਾ ਹੈ। ਇਸ ਸਮੇਂ ਦੌਰਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਰਮਪਾਲ ਸਿੰਘ ਵੱਲੋਂ ਸੈਂਚੀਆਂ ਵੰਡਣ ਆਏ ਜਥੇਦਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਅਸੀਂ ਇਸ ਵੇਲੇ ਪਿੰਡ ਮਰਾੜ ਕਲਾਂ ਦੇ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਅਹਿਮ ਖਬਰ ਦੇਣ ਜਾ ਰਹੇ ਹਾਂ। ਇਸ ਇਲਾਕੇ ਦੇ ਵਿੱਚ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਿਆ, ਲੰਗਰ ਵੀ ਬਹੁਤ ਸਿੱਖ ਸੰਗਤਾਂ ਵੱਲੋਂ ਲਾਏ ਜਾਂਦੇ ਤੇ ਹਰ ਜਿੱਥੇ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਸਮੱਸਿਆ ਹੁੰਦੀ ਆ, ਇਹ ਜਿਹੜਾ ਸਿੱਖ ਧਰਮ ਆ ਤੇ ਸਿੱਖ ਧਰਮ ਦੇ ਪੈਰੋਕਾਰ ਆ, ਉੱਥੇ ਆਪਣੀ ਆਪਣੀ ਸ਼ਮੂਲੀਅਤ ਜਿਹੜੀ ਉਹ ਲੈ ਕੇ ਜਾਂਦੇ ਹੈਗੇ ਆ। ਇਸੇ ਤਰ੍ਹਾਂ ਹੀ ਅੱਜ ਜਿਹੜਾ ਕਿ ਇੱਕ ਕੁਛ ਕਮੇਟੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਘੱਟ ਧਿਆਨ ਦੇਣ ਕਰਕੇ ਜਾਂ ਸਿਆਸੀਕਰਨ ਕਰਕੇ ਜਿਸ ਚੀਜ਼ ਦਾ ਪ੍ਰਸਾਰ ਦੀ ਜ਼ਰੂਰਤ ਸੀ, ਉਹਦੀ ਘਾਟ ਨੂੰ ਮਹਿਸੂਸ ਕਰਦੇ ਹੋਏ ਸਾਡੇ ਬਾਬਾ ਜੀ ਇੱਥੇ ਆਏ। ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੀਆਂ ਜਿਹੜੀਆਂ ਪੋਥੀਆਂ ਵੀ ਘਰ ਘਰ ਦੇ ਵਿੱਚ ਇਹ ਗੁਰਬਾਣੀ ਨੂੰ ਲੈ ਕੇ ਜਾਣ ਵਾਸਤੇ ਇੱਥੇ ਕੁਛ ਇਹ ਜਿਹੜੇ ਸਿੱਖ ਧਰਮ ਨੂੰ ਪਿਆਰ ਕਰਦੇ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ, ਬਾਬਾ ਨਾਨਕ ਦੀ ਬਾਣੀ ਨੂੰ ਪਿਆਰ ਕਰਦੇ ਆ, ਸਰਬੱਤ ਦੇ ਭਲੇ ਲਈ ਬਣੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਉਹ ਪੋਥੀਆਂ ਪ੍ਰਕਾਸ਼ਿਤ ਕੀਤੀਆਂ, ਲੋਕਾਂ ਦੇ ਘਰਾਂ ਵਿੱਚ ਵੰਡੀਆਂ ਜਾ ਕੇ, ਜਿੱਥੋਂ ਕਿ ਲੋਕ ਸੇਧ ਲੈ ਸਕਣ। ਤੇ ਇਹਨਾਂ ਨਾਲ ਹੋਰ ਜਾਣਕਾਰੀ ਲੈ ਕੇ ਤੁਹਾਨੂੰ ਦੱਸਦੇ ਆ ਵੀ ਇਹਨਾਂ ਦਾ ਮਕਸਦ ਕੀ ਆ। ਬਾਬਾ ਜੀ, ਕੀ ਨਾਮ ਕੀ ਆਪਣਾ?
ਨਾਮ ਮਨਪ੍ਰੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਣਾ ਨਗਰ ਹੈਗਾ ਜੀ ਲੁਬਾਣਿਆਂ ਵਾਲੀ।
ਜੀ।
ਤੇ ਅਸਲ ਵਿੱਚ ਜਿਹੜਾ ਗੁਰੂ ਨਾਨਕ ਸਾਹਿਬ ਦਾ ਸੁਪਨਾ ਸੀਗਾ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ।
ਜੀ। ਜੀ।
ਜਿਹੜਾ ਅਸੀਂ ਹੁਣ ਗੁਰਬਾਣੀ ਦਾ ਲੰਗਰ ਲਾ ਰਹੇ ਹਾਂ ਜੀ।
ਓਕੇ।
ਕਿਉਂਕਿ ਸਾਡੀ ਜਿਹੜੀ ਸਿੱਖ ਕੌਮ ਆ, ਇਹ ਲੰਗਰਾਂ ਵਾਸਤੇ ਜਾਣੀ ਜਾਂਦੀ ਹੈ ਜੀ, ਮਾਰਸ਼ਲ ਕੌਮ ਆ, ਠੀਕ ਹੈ ਜੀ, ਬਹਾਦਰ ਕੌਮ ਆ। ਪਰ ਅਸੀਂ ਗੁਰਬਾਣੀ ਦੇ ਪੱਖ ਤੋਂ ਬੜਾ ਪਿਛੜਦੇ ਜਾ ਰਹੇ ਹਾਂ।
ਜੀ।
ਠੀਕ ਹੈ ਜੀ, ਬਾਣੀ ਵੱਲ ਸਾਡਾ ਧਿਆਨ ਘੱਟ ਆ। ਹੋਰ ਅਸੀਂ ਇਮਾਰਤਾਂ ਉਸਾਰ ਰਹੇ ਹਾਂ, ਅਸੀਂ ਲੰਗਰਾਂ ਵੱਲ ਧਿਆਨ ਬਹੁਤ ਦੇ ਰਹੇ ਹਾਂ, ਪਰ ਅਸੀਂ ਜਿਹੜਾ ਗੁਰਬਾਣੀ ਵੱਲ ਸਾਡਾ ਧਿਆਨ ਬਿਲਕੁਲ ਘੱਟ ਆ, ਪ੍ਰਚਾਰ ਬਹੁਤ ਘੱਟ ਹੋ ਰਿਹਾ।
ਜੀ।
ਸੋ ਬਸ ਇਹੀ ਸਾਡਾ ਮੁਹਿੰਮ ਹੈ ਜੀ, ਇਹੀ ਸਾਡਾ ਮਤਲਬ ਟਾਰਗੇਟ ਹੈਗਾ ਕਿ ਵੱਧ ਤੋਂ ਵੱਧ ਜੀਵਾਂ ਨੂੰ ਬਾਣੀ ਨਾਲ ਜੋੜਿਆ ਜਾਵੇ ਤੇ ਗੁਰੂ ਨਾਲ ਆਪਣੇ ਜੋੜਿਆ ਜਾਵੇ ਸਾਰਾ।
ਇਹ ਬਾਬਾ ਜੀ, ਕਦੋਂ ਕੁ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ?
ਇਹ ਮੁਹਿੰਮ ਤਕਰੀਬਨ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ 2006 ਤੋਂ ਆਰੰਭ ਹੋਈ ਹੈ ਜੀ। ਪਰ ਹੁਣ ਅਸੀਂ ਜ਼ਿਆਦਾਤਰ ਇੱਧਰ ਨਗਰਾਂ ਵੱਲ ਧਿਆਨ ਦੇ ਰਹੇ ਹਾਂ, ਨਗਰ ਪਿੰਡਾਂ ਵੱਲ।
ਹੁਣ ਤੱਕ ਜਿਹੜੇ ਆ ਇਹ ਛੋਟੇ ਮਿੰਨੀ ਗੁਰੂ ਸਾਹਿਬ ਦੇ ਸਰੂਪ ਆ, ਜਾਣੀ ਪੋਥੀਆਂ ਦੇ ਰੂਪ 'ਚ, ਇਹ ਕਿੰਨੇ ਮਤਲਬ ਪ੍ਰੇਮੀਆਂ ਤੱਕ ਪਹੁੰਚਾ ਚੁੱਕੇ ਤੁਸੀਂ?
ਜੀ, ਜੀ। ਇਹ ਟਾਰਗੇਟ ਤਾਂ ਬਹੁਤ ਵੱਡਾ ਹੈਗਾ ਜੀ। ਹੁਣ ਇਸ ਜਿਹੜਾ ਸਾਨੂੰ ਵੀ ਨਹੀਂ ਪਤਾ ਹੋਣਾ, ਤਕਰੀਬਨ ਕੋਈ 8-10 ਲੱਖ ਪ੍ਰਾਣੀ ਸਹਿਜ ਪਾਠ ਕਰ ਰਿਹਾ ਪੋਥੀਆਂ ਤੋਂ। ਇਹ ਜਿੰਨੀ ਸੇਵਾ ਸਾਡੀ ਹੈਗੀ, ਬਿਲਕੁਲ ਨਿਸ਼ਕਾਮ ਸੇਵਾ ਜੀ, ਕੋਈ ਪੈਸਾ ਨਹੀਂ ਲੈਂਦੇ ਅਸੀਂ। ਸੋ ਬਸ ਸਤਿਕਾਰਤਾ ਤੇ ਪਿਆਰ ਦਾ ਹੀ ਸਾਡੀ ਜਿਹੜੀ ਭੇਟਾ ਹੁੰਦੀ ਹੈ, ਹੋਰ ਕੋਈ ਭੇਟਾ ਨਹੀਂ ਹੁੰਦੀ। ਤੇ ਬਸ ਇਹੀ ਟਾਰਗੇਟ ਸਾਡਾ ਜੀ, ਵੱਧ ਤੋਂ ਵੱਧ ਜੀਵਾਂ ਨੂੰ ਬਾਣੀ ਨਾਲ ਜੋੜੀਏ, ਤਾਂ ਉਹਨਾਂ ਨੂੰ ਜੋ ਸੰਸਾਰ ਵਿੱਚ ਜੋ ਅਸੀਂ ਆਏ ਹਾਂ, ਜਿਵੇਂ ਪਾਤਸ਼ਾਹ ਜੀ ਕਹਿੰਦੇ ਆ, "ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।" ਵੀ ਸੰਸਾਰ ਤੇ ਕਰਨ ਕੀ ਆਏ ਆ, ਬਸ ਇਸੇ ਵਾਸਤੇ ਅਸੀਂ ਮਤਲਬ ਚੱਲ ਰਹੇ ਹਾਂ ਵੀ ਵੱਧ ਤੋਂ ਵੱਧ ਜੀਵਾਂ ਨੂੰ ਬਾਣੀ ਨਾਲ ਜੋੜਿਆ ਜਾ ਸਕੇ।
ਬਾਬਾ ਜੀ, ਇੱਕ ਚੀਜ਼ ਇਹ ਆ ਵੀ ਆਪਾਂ ਥੋੜ੍ਹਾ ਜਿਹਾ ਹੋਰ ਜੇ ਸਿੱਖ ਸੰਗਤਾਂ ਨੂੰ ਦੱਸਿਆ ਜਾਵੇ ਵੀ ਖੋਲ੍ਹ ਕੇ ਵੀ ਹੁਣ ਜਿਸ ਤਰ੍ਹਾਂ ਮੰਨ ਲਓ ਤੁਸੀਂ ਜ਼ਿਕਰ ਕੀਤਾ ਵੀ ਇਹਦੀ ਸੇਵਾ ਜਿਹੜੀ ਆ, ਉਹ ਤੁਹਾਡੇ ਵੱਲੋਂ ਕੋਈ ਨਹੀਂ ਵਸੂਲ ਕੀਤੀ ਜਾਂਦੀ, ਲਈ ਜਾਂਦੀ, ਤੇ ਫਰੀ ਸੇਵਾ ਹੈਗੀ ਆ, ਠੀਕ ਆ ਨਾ ਜੀ? ਤੇ ਦੂਸਰੇ ਨੰਬਰ ਤੇ ਫਿਰ ਤੁਹਾਨੂੰ ਬੁਲਾਇਆ ਜਾਂਦਾ ਹੈ ਨਗਰ ਨਿਵਾਸੀਆਂ ਵੱਲੋਂ ਕਿ ਤੁਸੀਂ ਜਿੱਥੇ ਜ਼ਰੂਰਤ ਹੁੰਦੀ ਆ ਆਪਣੇ ਆਪ ਹੀ?
ਨਹੀਂ ਵਾਹਿਗੁਰੂ ਜੀ, ਅਸੀਂ ਨਾ ਇੱਕ ਦਿਨ ਆਉਣੇ ਆ ਮੀਟਿੰਗ ਕਰਨ ਵਾਸਤੇ। ਉਸ ਮੀਟਿੰਗ ਦੇ ਵਿੱਚ ਜਿਹੜੇ ਨਗਰ ਦੇ ਮੇਨ ਵੀਰ ਹੁੰਦੇ ਆ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੁੰਦੇ ਆ, ਉਹਨਾਂ ਨੂੰ ਇਕੱਤਰ ਕਰਦੇ ਆ ਤੇ ਫਿਰ ਆਪਾਂ ਮੀਟਿੰਗ ਲੈਂਦੇ ਆ ਇੱਕ। ਤੇ ਉਹ ਮੀਟਿੰਗ ਦੇ ਵਿੱਚ ਸਾਰਾ ਸਮਝਾਇਆ ਜਾਂਦਾ, ਭਾਈ ਆਪਾਂ ਹਰੇਕ ਘਰ ਦਾ ਕੁੰਡਾ ਖੜਕਾਉਣਾ ਹੈ, ਗੁਰੂ ਨਾਨਕ ਦੀ ਬਾਣੀ ਨੂੰ ਆਪਾਂ ਹਰ ਘਰ ਤੱਕ ਪਹੁੰਚਾਈਏ, ਕਿਉਂਕਿ ਅਸੀਂ ਬਾਣੀ ਤੋਂ ਸੱਖਣੇ ਆ। ਸੋ ਇਹੀ ਸਾਡਾ ਸੁਨੇਹਾ ਜੀ। ਮੀਟਿੰਗ ਕਰਨ ਤੋਂ ਬਾਅਦ ਆਪਾਂ ਇੱਕ ਦਿਨ ਉਲੀਕ ਲੈਂਦੇ ਹਾਂ ਵੀ ਇਸ ਦਿਨ ਆਪਾਂ ਸਹਿਜ ਪਠਨ ਦੀ ਆਰੰਭਤਾ ਕਰਾਵਾਂਗੇ। ਫਿਰ ਇਹ ਸਾਰੀ ਮਰਿਆਦਾ ਦ੍ਰਿੜ ਕਰਵਾ ਕੇ, ਅਰਦਾਸ ਕਰਕੇ ਸਾਰੀਆਂ ਸੰਗਤਾਂ ਨੂੰ ਸਹਿਜ ਪਾਠ ਆਰੰਭ ਕਰਾਇਆ ਜਾਂਦਾ।
ਠੀਕ ਹੈ ਜੀ। ਬਾਬਾ ਜੀ, ਟਾਈਗਰ ਪੰਜਾਬ ਨਿਊਜ਼ ਦੀ ਪੂਰੀ ਟੀਮ ਵੱਲੋਂ ਇੱਥੇ ਪਿੰਡ ਬਰਾੜ ਕਲਾਂ ਤੇ ਆਉਣ ਕੇ ਜਿਹੜੀ ਸੇਵਾ ਕੀਤੀ ਤੁਸੀਂ ਆ, ਇਹਦੇ ਵਾਸਤੇ ਤੁਹਾਡਾ ਸਾਡੇ ਵੱਲੋਂ ਧੰਨਵਾਦ ਕੀਤਾ ਜਾਂਦਾ, ਜੀ ਆਇਆਂ ਨੂੰ। ਇਸ ਤੋਂ ਉਪਰੰਤ ਇੱਥੋਂ ਗੁਰਦੁਆਰਾ ਕਮੇਟੀ ਜਿਹੜੀ ਕਿ ਇੱਕ ਆਮ ਮਿੰਨੀ ਕਮੇਟੀਆਂ ਬਣਾਈਆਂ ਹੁੰਦੀਆਂ, ਉਹਨਾਂ ਦੇ ਪ੍ਰਧਾਨ ਸਾਹਿਬ ਵੀ ਇੱਥੇ ਆਏ ਆ। ਥੋੜ੍ਹਾ ਜਿਹਾ ਜਿਹੜਾ ਅੱਜ ਲੰਗਰ ਲੱਗਿਆ, ਗੁਰਬਾਣੀ ਦਾ ਲੰਗਰ ਲੱਗਿਆ, ਉਹਦੇ ਬਾਰੇ 'ਚ ਇਹਨਾਂ ਤੋਂ ਵੀ ਥੋੜ੍ਹਾ ਜਿਹਾ ਆਪਾਂ ਯੋਗਦਾਨ ਲੈਂਦੇ ਹਾਂ ਵੀ ਜਿਹੜਾ ਪਬਲਿਕ 'ਚ ਮੈਸੇਜ ਆ ਸਕੇ। ਬਾਪੂ ਜੀ, ਨਾਮ ਕੀ ਆਪਣਾ?
ਧਰਮ ਸਿੰਘ ਜੀ।
ਅੱਜ ਜਿਹੜਾ ਮਤਲਬ ਪ੍ਰੋਗਰਾਮ ਹੋਇਆ ਇੱਥੇ, ਘਰ ਘਰ ਗੁਰਬਾਣੀ ਜਿਹੜੀ ਆ ਪੁੱਜਦੀ ਕੀਤੀ, ਇਹਨੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ। ਜਿਹੜਾ ਭਾਈ ਸਾਹਿਬ ਨੇ ਉਪਰਾਲਾ ਕੀਤਾ ਜੀ। ਸਾਨੂੰ ਆ ਕੇ ਦੱਸਿਆ, ਸਮਝਾਇਆ। ਅਸੀਂ ਬਲਵੀਰ ਸਿੰਘ ਦਾ ਸਾਥ ਲਿਆ ਜੀ ਕਮੇਟੀ ਵੱਲੋਂ, ਤੇ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜੀ।
ਤੇ ਤੁਸੀਂ ਇਹਨਾਂ ਨੂੰ ਬੁਲਾਇਆ ਸੀ ਕਿ ਮਤਲਬ?
ਨਹੀਂ, ਇਹ ਵੈਸੇ ਫਿਰ ਚੱਕਰ ਲਾਉਂਦੇ ਆ ਨਾ, ਪਿੰਡਾਂ 'ਚ ਜਾਂਦੇ, ਪ੍ਰਚਾਰ ਕਰਦੇ ਆ, ਲਹਿਰ ਜਗਰਾਤਾ।
ਠੀਕ ਹੈ।
ਲਹਿਰ ਦੇ ਵਿੱਚ ਹਿੱਸਾ।
ਗੁਰੂ ਤੇਗ ਬਹਾਦਰ ਸਾਹਿਬ 350 ਸਾਲ ਆ ਰਹੇ ਨਾ ਸ਼ਹੀਦੀ ਗੁਰਪੁਰਬ, ਹਾਂਜੀ, ਜੀ। ਉਹਦੇ ਸੰਬੰਧ ਵਿੱਚ ਲਹਿਰ ਚੱਲ ਰਹੀ ਹੈ।
ਤੇ ਇਸ ਪਿੰਡ ਦੇ ਵਿੱਚ ਮਤਲਬ ਕਿੰਨੇ ਸਰੂਪ ਜਿਹੜੇ ਆ, ਮਿੰਨੀ ਸਰੂਪ, ਛੋਟੇ ਸਰੂਪ ਸੈਂਚੀਆਂ?
ਅੱਜ 50 ਘਰ ਤੱਕ ਪਹੁੰਚ ਗਏ ਜੀ।
50 ਪਰਿਵਾਰ
50 ਪਰਿਵਾਰ ਜਿਹੜੇ ਸਹਿਜ
ਚਰਨਾਂ ਨਾਲ ਜੁੜ ਗਏ।
ਜੀ, ਬਾਣੀ ਨਾਲ ਜੁੜ ਗਏ।
ਬਾਣੀ ਨਾਲ ਜੁੜ ਕੇ 50 ਸਹਿਜ ਪਾਠ ਘਰ ਘਰ ਹੋਣਗੇ ਜੀ।
ਕੀ ਲੋਕਾਂ ਨੂੰ ਕੀ ਮੈਸੇਜ ਹੈ?
ਬਹੁਤ ਵਧੀਆ ਮੈਸੇਜ ਲੋਕਾਂ ਨੂੰ ਗੁਰਬਾਣੀ ਨਾਲ ਜੋੜਨ ਦਾ। ਕਈ ਘਰਾਂ ਨੂੰ ਇਹ ਬੱਚਿਆਂ ਨੂੰ ਪਤਾ ਨਹੀਂ ਸੀ ਵੀ ਗੁਰੂ ਘਰ ਗੁਰਬਾਣੀ ਕੀ ਹੈ। ਉਹਦੇ ਬਹੁਤ ਵਧੀਆ ਗੱਲ ਹੈ। ਭਾਈ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਅਸੀਂ ਜੀ ਪੰਜ ਬਾਣੀਆਂ ਨਾਲ ਜੁੜੇ ਹਾਂ, ਨਿਤਨੇਮ ਨਾਲ ਪੰਜ, ਤਕਰੀਬਨ ਘਰ ਘਰ ਦੇ ਵਿੱਚ ਵੀ ਹੋਊਗਾ ਪੰਜ ਬਾਣੀਆਂ ਪੜ੍ਹੀਆਂ ਜਾਂਦੀਆਂ।
ਜਿਨ੍ਹਾਂ ਦਾ
ਇਹਦੇ ਸੰਬੰਧ ਵਿੱਚ ਗੁਰੂ ਸਾਹਿਬ ਜੀ 1430 ਅੰਗ ਨੇ।
ਜੀ, ਜੀ।
ਤੇ ਮੈਸੇਜ ਇਹ ਵੀ ਅਸੀਂ ਪੂਰੇ ਗੁਰੂ ਸਾਹਿਬ ਦੇ ਦਰਸ਼ਨ ਕਰੀਏ, 1430 ਅੰਗਾਂ ਦੇ ਦਰਸ਼ਨ ਕਰੀਏ। ਇਸ ਕਰਕੇ ਛੋਟੇ ਜਿਹੜੀਆਂ ਸੈਂਚੀਆਂ, ਛੋਟੇ ਗੁਰੂ ਸਾਹਿਬ ਨੇ, ਉਹਨਾਂ ਤੋਂ ਸ਼ੁਰੂਆਤ ਕੀਤੀ ਹੈ ਵੀ ਘਰ ਘਰ ਬਾਣੀ ਪੜ੍ਹੀ ਜਾਵੇ, ਕਿਉਂਕਿ ਸਾਡੇ ਵਿੱਚ ਜਿਹੜਾ ਅੰਧ ਵਿਸ਼ਵਾਸ ਬਹੁਤ ਫੈਲ ਚੁੱਕਾ ਹੈ। ਹਰੇਕ ਧਰਮ ਦਾ ਹੀ ਸਤਿਕਾਰ ਕਰਦੇ ਤੇ ਹਰੇਕ ਧਰਮ ਜਿਹੜਾ ਆਪਣੇ ਪਰਪੱਕ ਰਹੇ, ਆਪਣੇ ਧਰਮ ਦੇ ਵਿੱਚ ਪਰਪੱਕ ਰਹੇ। ਕਈ ਧਰਮ ਇਹੋ ਜਿਹੇ ਜਿਹੜੇ ਘਰ ਘਰ ਵਿੱਚ ਜਿਹੜੇ ਪਸਾਰ ਕਰ ਰਹੇ ਨੇ, ਆਪਣਾ ਜਿਹੜਾ ਫੈਲਾ ਰਹੇ ਨੇ। ਤੇ ਅਸੀਂ ਵੀ, ਵੀਰ ਜੀ ਹੋਰਾਂ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ, ਜਿਹੜਾ ਸਾਡਾ ਧਰਮ ਜਿਹੜਾ ਥੋੜ੍ਹਾ ਜਿਹਾ ਹਜੇ ਪਿੱਛੇ ਜਾ ਰਿਹਾ ਬਾਣੀ ਤੋਂ, ਵੀਰ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਅਸੀਂ ਇਹਨਾਂ ਦੀ ਸ਼ਲਾਘਾਯੋਗ, ਅਸੀਂ ਇਹਨਾਂ ਦੀ ਸਿਫਤ ਕਰਦੇ ਹਾਂ ਵੀ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਵੀਰ ਜੀ ਹੋਰਾਂ ਨੇ ਦੱਸਿਆ ਵੀ ਲੰਗਰ ਬਹੁਤ ਲੱਗਦੇ ਆ ਜੀ। ਮਾਘੀਆਂ ਦੇ ਉੱਤੇ, ਮੇਲਿਆਂ ਦੇ ਉੱਤੇ।
ਜੀ।
ਜਿਹੜਾ ਅਸਲ ਲੰਗਰ ਹੈ, ਅਸੀਂ ਬਹੁਤ ਦੂਰ ਉਸ ਲੰਗਰ ਤੋਂ। ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਲੰਗਰ ਦੱਸਿਆ ਸੀ, ਅਸੀਂ ਉਸ ਲੰਗਰ ਤੱਕ ਅਜੇ ਤੱਕ ਪਹੁੰਚੇ ਨਹੀਂ। ਸੱਚੇ ਪਾਤਸ਼ਾਹ ਅਸੀਂ ਅਰਦਾਸ ਕਰਦੇ ਕਿ ਉਹ ਲੰਗਰ ਜਿਹੜਾ ਅੱਜ ਸਾਡੇ ਗ੍ਰਹਿ ਵਿਖੇ ਲੱਗਾ, ਵੀਰ ਜੀ ਦੀ ਜਿਹੜੀ ਸਾਨੂੰ ਸਿੱਖਿਆ ਮਿਲੀ, ਅੱਜ ਸਾਡੇ ਪਹਿਲ ਕਦਮੀ ਹੋਈ ਹੈ ਵੀ ਜਿਹੜਾ ਲੰਗਰ ਅੱਜ ਗੁਰਬਾਣੀ ਦਾ ਲੰਗਰ, ਜਿਹੜਾ ਸਾਡੇ ਲੰਗਰ ਸਭ ਤੋਂ ਵਧੀਆ ਲੰਗਰ ਜਿਹੜਾ ਅੱਜ ਸ਼ੁਰੂਆਤ ਹੋਈ ਸਾਡੇ ਪਿੰਡ ਤੋਂ। ਅਸੀਂ ਸੰਗਤ ਨੂੰ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਲੰਗਰ ਅਸੀਂ ਲਾ ਰਹੇ, ਲੱਖਾਂ ਰੁਪਈਏ ਖਰਾਬ ਕਰ ਰਹੇ ਹਾਂ। ਲੰਗਰ ਸੜਕਾਂ ਦੇ ਉੱਤੇ ਲੋਕਾਂ ਨੂੰ ਘੇਰ ਘੇਰ ਕੇ ਲੋਕਾਂ ਨੂੰ ਜ਼ਬਰਦਸਤੀ ਖਵਾ ਰਹੇ ਹਾਂ। ਟ੍ਰੈਫਿਕ ਅਸੀਂ ਬਣਾ ਰਹੇ ਹਾਂ, ਐਕਸੀਡੈਂਟ ਦਾ ਕਾਰਨ ਅਸੀਂ ਬਣ ਰਹੇ ਹਾਂ। ਜਿਹੜਾ ਬੰਦਾ 10 ਲੱਖ ਦੀ ਜਾਂ 12 ਲੱਖ ਦੀ ਗੱਡੀ ਤੇ ਆ ਰਿਹਾ, ਕਿ ਉਹ ਘਰੋਂ ਭੁੱਖਾ ਆ ਰਿਹਾ? ਸਾਨੂੰ ਸਮਝਣ ਦੀ ਲੋੜ ਹੈ, ਗੁਰਬਾਣੀ ਨਾਲ ਜੁੜਨ ਦੀ ਲੋੜ ਹੈ ਸਾਨੂੰ, ਵੀ ਸਾਨੂੰ ਅਸਲ ਲੰਗਰ ਕਿਹੜੇ ਕਿਹੜੇ ਦੀ ਲੋੜ ਹੈ।
ਤੇ ਅੱਜ ਸਾਡਾ ਉਪਰਾਲਾ ਜੋ ਵੀਰ ਜੀ ਨੇ ਸਾਨੂੰ ਦੱਸਿਆ, ਅੱਜ ਸਾਡੇ ਪਿੰਡ ਵੱਲੋਂ, ਸਾਡੇ ਨਗਰੋਂ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਸਹਿਯੋਗ ਦਿੱਤਾ ਹੈ ਨਾਲ, ਅਸੀਂ ਧੰਨਵਾਦ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਜਿਸ ਇਸ ਲੰਗਰ ਵਿੱਚ ਜਿਹੜਾ ਉਹਨਾਂ ਨੇ ਸਾਡਾ ਸਾਥ ਦਿੱਤਾ। ਤੇ ਸਾਡੀ ਸੰਗਤ ਅੱਗੇ ਬੇਨਤੀ ਕਿ ਆਓ ਇਸ ਲੰਗਰ ਦੀ ਵੱਧ ਤੋਂ ਵੱਧ ਅਸੀਂ ਲੰਗਰ ਦਾ ਆਨੰਦ ਮਾਣੀਏ। ਸਭ ਤੋਂ ਮਿੱਠਾ ਲੰਗਰ ਇਹ ਲੰਗਰ ਹੈ।
ਹੋਰ ਵੀ ਸੋ ਇਹ ਸਨ ਪਿੰਡ ਵਾਸੀ ਜਿਹੜੇ ਕਿ ਪੂਰੀ ਤਰ੍ਹਾਂ ਸੰਤੁਸ਼ਟ ਹੋਏ ਆ ਇਸ ਗੱਲ ਤੋਂ, ਕਿਉਂਕਿ ਇਸ ਇਲਾਕੇ ਦੇ ਵਿੱਚ ਪਹਿਲੀ ਮਿਸਾਲ ਆ। ਇੱਕ ਛੋਟਾ ਜਿਹਾ ਕੁਐਸਚਨ ਰਹਿ ਗਿਆ ਸੀ ਜਿਹੜਾ ਮੈਂ ਬਾਬਾ ਜੀ ਨਾਲ ਫਿਰ ਸੰਗਤਾਂ ਦੇ ਰੂਬਰੂ ਕਰ ਦੇਣਾ। ਬਾਬਾ ਜੀ, ਪਤਾ ਲੱਗਿਆ ਵੀ ਇਹ ਸੈਂਚੀਆਂ ਦੋ ਰੂਪਾਂ 'ਚ ਹੁੰਦੀਆਂ, ਅੱਜ ਇੱਕ ਰੂਪ ਆ ਜਿਹੜਾ ਉਹ ਇੱਥੇ ਵੰਡਿਆ ਗਿਆ ਤੇ ਜਿਹੜਾ ਬਾਕੀ ਭਾਗ ਆ ਉਹਨੂੰ ਕਦੋਂ ਤੱਕ ਇਹਨਾਂ ਤੱਕ ਪਹੁੰਚਦਾ?
ਹਾਂਜੀ, ਇਹ ਸੈਂਚੀ ਸਾਹਿਬ ਦੋ ਭਾਗਾਂ 'ਚ ਹੈ ਜੀ। ਜੀ। ਪਹਿਲਾ ਭਾਗ ਹੈਗਾ 721 ਅੰਗ ਤੱਕ, ਦੂਜਾ ਹੈਗਾ 721 ਤੋਂ 1430 ਤੱਕ। ਅੱਜ ਆਪਾਂ ਸੰਗਤਾਂ ਨੂੰ ਪਹਿਲਾ ਭਾਗ ਦਿੱਤਾ ਹੈ। ਜਦੋਂ ਇਹ ਪਹਿਲਾ ਸੰਪੂਰਨ ਕਰ ਲੈਣਗੇ, 1-2 ਮਹੀਨੇ ਇਹਨਾਂ ਨੂੰ ਦਿੱਤੇ ਆ। ਜੀ। 2 ਮਹੀਨਿਆਂ ਬਾਅਦ ਅਸੀਂ ਇੱਥੇ ਆ ਕੇ ਦੂਜਾ ਭਾਗ ਵੀ ਦੇ ਜਾਂਗੇ ਜੀ।
ਠੀਕ ਆ।
ਜੀ।
ਸੋ ਇਹ ਸਨ ਬਾਬਾ ਜੀ, ਤੇ ਬਾਬਾ ਜੀ ਦੀ ਜਿਹੜੀ ਸਮਾਜ ਦੇ ਵਿੱਚ ਸੇਵਾਵਾਂ ਹੈ, ਉਹਨਾਂ ਨੂੰ ਤੁਸੀਂ ਕੈਮਰੇ ਦੀ ਅੱਖ ਨਾਲ ਦੇਖ ਹੀ ਰਹੇ ਹੋ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH, ਧੰਨਵਾਦ।